ਹਾਂਜੀ ਗੌਰਵ ਜੀ ਅੱਜ ਤੁਸੀਂ ਜਿਹੜਾ ਕਿ ਇੱਥੇ ਕਮਿਸ਼ਨ ਆਫਿਸ ਆਏ ਜੇ ਕਿਸੇ ਦੇ ਖਿਲਾਫ ਕੰਪਲੇਂਟ ਕੀ ਮਾਮਲਾ ਸਾਰਾ ਜੀ ਸਾਰਾ ਮੈਨਰੇ ਵੱਲੋਂ ਜੈ ਐਮ ਸੀ ਦੀ ਅੱਜ ਅਸੀਂ ਇੱਥੇ ਐਸ ਐਸ ਪੀ ਸਾਹਿਬ ਨੂੰ ਮਿਲਣ ਆਏ ਆਂ ਔਰ ਅੱਜ ਮੈਂ ਸਵੇਰੇ ਜਦੋਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਕੋਈ ਰੰਗਲਾ ਪੰਜਾਬ ਨਾਮ ਦਾ ਟੀਵੀ ਆ ਉਹਦੇ ਵਿੱਚ ਇਕਬਾਲ ਸਿੰਘ ਢਿੱਲੋਂ ਨਾਮ ਦਾ ਬੰਦਾ ਕੋਈ ਜਿਹੜਾ ਵਾ ਉਹ ਪ੍ਰਭੂ ਯਸ਼ੁਅ ਮਸੀਹ ਬਾਰੇ ਮਾਤਾ ਮਰੀਅਮ ਬਾਰੇ ਬਾਈਬਲ ਬਾਰੇ ਬਹੁਤ ਗੰਦੀਆਂ ਟਿੱਪਣੀਆਂ ਕਰ ਰਿਹਾ ਔਰ ਉਹ ਇੰਨੀਆਂ ਗੰਦੀਆਂ ਟਿੱਪਣੀਆਂ ਕਰ ਰਿਹਾ ਵੀ ਅਸੀਂ ਦਸਨਯੋਗ ਨਹੀਂ ਉਹ ਹੈਗੀਆਂ ਔਰ ਕੱਲੇ ਮੁਸੀਬਾਈ ਚਾਰੇ ਨੂੰ ਬੰਦਾ ਟਾਰਗੇਟ ਨਹੀਂ ਕਰ ਰਿਹਾ ਉਹ ਜਿਹੜੇ ਹਿੰਦੂ ਭਾਈਚਾਰੇ ਨੂੰ ਬੰਦਾ ਟਾਰਗੇਟ ਕਰ ਰਿਹਾ ਔਰ ਨਾਲ ਜਿਹੜਾ ਉਹਰੇ ਬੰਦਾ ਪ੍ਰੈਸ ਰਿਪੋਰਟਰ ਜਿਹੜਾ ਬੰਦਾ ਬੈਠਾ ਉਹ ਵੀ ਇਸਾਈ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਸਿੱਖ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਇਹਦੇ ਨਾਲ ਜਿਹੜਾ ਪੂਰੇ ਮੁਸੀ ਭਾਈਚਾਰੇ 'ਚ ਬੜਾ ਰੋਸ ਆ ਔਰ ਦੇਖੋ ਅਸੀਂ ਜਿਹੜੇ ਇਹ 크ਿਸਚਨ ਆ ਅਸੀਂ ਸ਼ਾਂਤੀ ਪਸੰਦ ਲੋਕ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਿੱਖ ਸਾਡੇ ਵੱਡੇ ਭਰਾ ਨੇ ਹਿੰਦੂ ਭਾਈਚਾਰੇ ਨਾਲ ਸਾਡਾ ਬਹੁਤ ਪ੍ਰੇਮ ਹੈ ਅਸੀਂ ਇੱਕ ਦੁੱਖ ਦੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈ ਵਾਲੇ ਆ ਮਗਰ ਇਦਾਂ ਦੇ ਜਿਹੜੇ ਲੋਕ ਨੇ ਮੈਂ ਸਮਝਦਾ ਵੀ ਜਿਹੜੇ ਹੇਟ ਸਪੀਚ ਕਰਦੇ ਨੇ ਇਹ ਜਿਹੜੇ ਪੰਜਾਬ ਦੇ ਵੀ ਜਿਹੜਾ ਲਾਂਬੂ ਲਾਉਣ ਦਾ ਕੰਮ ਕਰਦੇ ਨੇ ਆਪਸੀ ਭਾਈਚਾਰਕਾਂ ਨੂੰ ਖਰਾਬ ਕਰਨ ਦਾ ਕੰਮ ਕਰਦੇ ਨੇ ਔਰ ਮੈਂ ਪ੍ਰਸ਼ਾਸਨ ਅੱਗੇ ਅੱਜ ਬੇਨਤੀ ਕਰਾਂਗਾ ਇਹਨਾਂ ਤੇ ਵੱਧ ਤੋਂ ਕੜੀ ਤੋਂ ਕੜੀ ਸਜ਼ਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ ਜਿਹੜਾ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਦੇਖੋ ਪੰਜਾਬ ਦਾ ਮਾਹੌਲ ਜਿਹੜਾ ਵਾ ਬਹੁਤ ਖਰਾਬ ਹੋਣ ਵਾਲਾ ਸੀ ਜਿਹੜਾ ਪੰਜਾਬ ਤੇ ਪਹਿਲਾਂ ਹੀ ਬਰੂਦ ਦੇ ਢੇਰ ਤੇ ਬੈਠਾ ਔਰ ਪਰਮੇਸ਼ਵਰ ਦੀ ਦਿਆਦ ਨਾਲ ਅਗਰ ਜਦੋਂ ਪੰਜਾਬ ਦਾ ਮਾਹੌਲ ਠੀਕ ਹੋਣ ਲੱਗਦਾ ਔਰ ਇਦਾਂ ਦੇ ਜਿਹੜੇ ਸ਼ਰਾਰਤੀ ਆਂਸਰ ਜਿਹੜੇ ਆ ਖੜੇ ਹੋ ਜਾਂਦੇ ਨੇ ਖੜੇ ਹੋ ਕੇ ਉਹ ਇਦਾਂ ਦੀਆਂ ਟਿੱਪਣੀਆਂ ਕਰ ਦਿੰਦੇ ਨੇ ਵੀ ਕੋਈ ਨਾ ਕੋਈ ਬੰਦਾ ਜਿਹੜਾ ਵਾ ਕੋਈ ਨਾ ਕੋਈ ਇਹਨਾਂ ਦੇ ਲਈ ਪ੍ਰੋਟੈਸਟ ਕਰੇ ਕੋਈ ਨਾ ਕੋਈ ਇਹਨਾਂ ਦੇ ਲਈ ਕੰਮ ਕਰੇ ਔਰ ਇਹ ਫੇਮ ਭੋਲਦੇ ਨੇ ਉਹ ਟੀਆਰਪੀ ਦੇ ਚੱਕਰ 'ਚ ਮੈਂ ਸਮਝਦੇ ਸਾਰੇ ਕੰਮ ਕਰਦੇ ਨੇ ਔਰ ਅਸੀਂ ਆਸ ਕਰਦੇ ਆਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਆਂ ਪ੍ਰਸ਼ਾਸਨ ਦੇ ਉੱਪਰ ਵੀ ਇਹ ਇਹਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਕੇ 295 ਦਾ ਇਹਨਾਂ ਨੂੰ ਜੇਲ੍ਹ ਦੀ ਜਿਹੜੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਏਗਾ ਔਰ ਅਗਰ ਪ੍ਰਸ਼ਾਸਨ ਜਿਹੜਾ ਨਹੀਂ ਇਹ ਕੰਮ ਕਰਦਾ ਤੇ ਅਸੀਂ ਆਪਣਾ ਸੰਘਰਸ਼ ਜਿਹੜਾ ਵਾ ਹੋਰ ਵੀ ਤਿੱਖਾ ਕਰਾਂਗੇ ਠੀਕ ਹੈ ਤੁਸੀਂ ਬੰਟੀ ਹੈ ਅੱਜ ਅਸੀਂ ਐਸਐਸਪੀ ਸਾਹਿਬ ਅਮਰਸਰ ਜ਼ਿਲ੍ਹੇ ਨੂੰ ਇੱਕ ਕੰਪਲੇਨ ਕਰਨ ਆ ਇੱਕ ਚੈਨਲ ਜਿਹੜਾ ਵਾ ਆਪਣੇ ਸਿਰਫ ਵਿਊ ਵਧਾਉਣ ਦੇ ਲਈ ਉਹ ਕਿਵੇਂ ਇਹੋ ਜਿਹੇ ਵਿਸ਼ੇ ਨੂੰ ਟੱਚ ਕਰ ਰਿਹਾ ਜਿਹੜਾ ਉਹਦੀ ਜ਼ਰੂਰਤ ਨਹੀਂ ਆ ਕਿ ਇੱਕ ਤਾਂ ਖਾਸ ਧਰਮ ਦੇ ਉੱਤੇ ਆਪਾਂ ਟਿੱਕ ਟਿੱਪਣੀ ਕਰੀਏ ਔਰ ਉਹਦੇ ਨਾਲ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆ ਉਹਨੂੰ ਇਹ ਖਰਾਬ ਕਰਨਾ ਚਾਹੁੰਦੇ ਆ ਔਰ ਅਸੀਂ ਪ੍ਰਸ਼ਾਸਨ ਅੱਜ ਬੇਨਤੀ ਕਰਨ ਆਏ ਆ ਕਿ ਜਿਹੜਾ ਰੰਗਲਾ ਪੰਜਾਬ ਦਾ ਟੀਵੀ ਚੈਨਲ ਆ ਔਰ ਉਦੈਲਾ ਪੱਤਰਕਾਰ ਇਹਨਾਂ ਦੋਵਾਂ ਬੰਦਿਆਂ ਦੇ ਉੱਤੇ ਇਹਨਾਂ ਨੂੰ ਪਹਿਲਾਂ ਤੇ ਚੈਨਲ ਬੰਦ ਕਰ ਦੇਣਾ ਚਾਹੀਦਾ ਵਾ ਔਰ ਨਾਲ ਦੀ ਨਾਲ ਜਿਹੜਾ ਇੰਟਰਵਿਊ ਦੇ ਰਿਆ ਵਾ ਔਰ ਜਿਹੜੇ ਪੱਤਰਕਾਰ ਭਾਈ ਸਾਹਿਬੀ ਪੁੱਛ ਰਹੇ ਆ ਉਹਨਾਂ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਆ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਇਆ ਉਹਨਾਂ ਨੇ ਪ੍ਰਭੂ ਯਸ਼ੁਮ ਸੀ ਦੇ ਬਰਥ ਨੂੰ ਲੈ ਕੇ ਮਾਂ ਮਰੀਅਮ ਦੇ ਕਰੈਕਟਰ ਨੂੰ ਲੈ ਕੇ ਇਹਨਾਂ ਨੇ ਉੱਥੇ ਉਹ ਡਿਸਕਸ਼ਨ ਕਰ ਰਹੇ ਆ ਔਰ ਨਾਲ ਇਹ ਦੰਦ ਕੱਟਦੇ ਆ ਖੁਸ਼ ਹੋ ਰਹੇ ਆ ਔਰ ਇਸ ਸਿੱਧੀ ਜਿਹੜੀ ਇੱਕ ਚਾਲ ਆ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਸ ਵਕਤ ਪਾਈ ਜਾ ਰਹੀ ਹੈ ਉਹਨੂੰ ਇੱਕ ਵਾਰੀ ਫੇਰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜੇ ਇਹੋ ਜਿਹੇ ਚੈਨਲ ਸਿਰਫ ਆਪਣੇ ਟੀਆਰਪੀ ਦੇ ਲਈ ਹੀ ਕੰਮ ਕਰਦੇ ਆ ਉਹੋ ਜਿਹੇ ਚੈਨਲ ਉੱਤੇ ਸਖਤ ਸਖਤ ਕਾਰਵਾਈ ਕਰਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰਨ ਦਿੱਤਾ ਜਾਵੇ ਬਹੁਤ ਬਹੁਤ ਧੰਨਵਾਦ ਮਸੀਹਾ ਜੀ ਜਰਨਲਿਸਟ ਸਕੱਤਰ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਅੱਜ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਐਸਐਸਪੀ ਅਮਰitsar ਦੇ ਕੋਲ ਪਹੁੰਚੇ ਆ ਇੱਕ ਦਰਖਾਸਤ ਲੈ ਕੇ ਜੋ ਸਵੇਰ-ਸਵੇਰ ਸਾਡੇ ਪ੍ਰਧਾਨ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਦੇ ਜਤਿੰਦਰ ਮਸੀਹ ਗੌਰਵ ਜੀ ਨੇ ਇੱਕ ਮੀਡੀਆ ਤੇ ਵੀਡੀਓ ਦੇਖੀ ਔਰ ਤੁਰੰਤ ਸਾਰੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਕਿ ਪਤਾ ਕਰੀਏ ਕਿ ਇਹ ਕਿਹੜਾ ਵਿਅਕਤੀ ਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਆ ਉਹਦੇ ਤੇ ਸਟੱਡੀ ਕੀਤੀ ਗਈ ਜਦੋਂ ਔਰ ਇੱਕ ਰੰਗਲਾ ਪੰਜਾਬ ਨਾਮ ਦਾ ਇੱਕ ਚੈਨਲ ਆ ਜਿਹਦਾ ਸੰਚਾਲਕ ਦੀਪ ਬਾਜਵਾ ਨਾਮ ਕਰਕੇ ਆ ਔਰ ਦੋ ਜੀ ਵਿਅਕਤੀ ਉਹਦੇ ਉੱਤੇ ਬੈਠੇ ਆ ਇੱਕ ਬਜ਼ੁਰਗ ਆ ਜਿਹਦਾ ਨਾਮ ਆਪਣਾ ਇਕਬਾਲ ਸਿੰਘ ਢਿੱਲੋਂ ਆ ਔਰ ਇੱਕ ਸੰਸਤਾ ਵੀ ਚਲਾਉਂਦਾ ਆ ਅਕਸਰ ਹੀ ਅਸੀਂ ਉਹਦੀਆਂ ਪਹਿਲਾਂ ਵੀ ਵੀਡੀਓ ਵੇਖੀਆਂ ਇਹ ਬੰਦਾ ਫਿਰਕਾ ਪ੍ਰਸਤ ਆ ਔਰ ਸਮਾਜ ਦੇ ਵਿੱਚ 파ੜ ਪਾਉਣ ਵਾਲਾ ਬੰਦਾ ਆ ਜਦੋਂ ਇਹ ਪੂਰੀ ਵੀਡੀਓ ਅੱਜ ਅਸੀਂ ਇਹ ਸੁਣੀ ਤੇ ਸਾਡੇ ਰੋਂਗ ਤੇ ਖੜੇ ਹੋ ਗਏ ਇੱਕ ਮਨ ਦੇ ਵਿੱਚ ਜਿਹੜੀ ਆ ਜਲਨ ਪੈਦਾ ਹੋ ਗਈ ਕਿ ਇਹ ਵਿਅਕਤੀ ਕੀ ਬੋਲ ਰਿਹਾ ਜਿਸਨੇ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਸਾਡੀ ਬਾਈਬਲ ਨੂੰ ਤੋਰ ਮਰੋੜ ਕੇ ਸਾਡੀ ਜਿਹੜੀ ਪੂਰੇ ਸੰਸਾਰ ਦੀ ਮਾਤਾ ਮਰੀਮ ਦੇ ਬਾਰੇ ਪ੍ਰਭੂ ਯੇਸ਼ੂ ਮਸੀਹ ਦੇ ਬਾਰੇ ਐਡੇ ਭੜੇ ਸ਼ਬਦ ਬੋਲੇ ਕਿ ਜੋ ਸਹੰਦ ਦੇ ਯੋਗਨੀ ਸੋ ਸਾਡੇ ਪ੍ਰਧਾਨ ਜੀ ਨੇ ਉਸੇ ਵੇਲੇ ਹਰਕਤ ਚ ਲਿਆਂਦਾ ਅੱਜ ਅਸੀਂ ਪ੍ਰਧਾਨ ਜੀ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਆਂ ਔਰ ਮੰਗ ਕਰਦੇ ਆਂ ਕਾਨੂੰਨ ਕੋਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਬੀਤੇ ਸਮੇਂ ਦੇ ਵਿੱਚ ਸਾਡੇ ਪ੍ਰਸ਼ਾਸਨ ਨੇ ਬਹੁਤ ਅੱਛਾ ਕੰਮ ਕੀਤਾ ਆ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਸੁਖਾਵਾਂ ਬਣਾ ਕੇ ਰੱਖਿਆ ਔਰ ਇਹਨਾਂ ਦੋਨਾਂ ਹੀ ਵਿਅਕਤੀਆਂ ਦੇ ਬਦਲੇ ਜਿਹੜੇ ਆਪਸ ਦੇ ਵਿੱਚ ਸਵਾਲ ਜਵਾਬ ਕਰ ਰਹੇ ਆ ਉਹ ਬਿਲਕੁਲ ਜਿਹੜੇ ਆ ਦੋ ਫਾੜ ਕਰਨ ਵਾਲੇ ਦੋ ਸਮਾਜਾਂ ਦੇ ਵਿੱਚ ਲੜਾਈ ਪੈਦਾ ਕਰਨ ਵਾਲੇ ਆ ਸੋ ਅੱਜ ਅਸੀਂ ਇੱਥੇ ਪਹੁੰਚੇ ਆ ਕਿ ਤੁਰੰਤ ਇਹਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਤਲਾਕਸ਼ਾਂ ਦੇ ਪਿੱਛੇ ਛੁੱਟਿਆ ਜਾਵੇ ਜਿਹੜੀ ਇਹਨਾਂ ਦੀ ਸਹੀ ਜਗ੍ਹਾ ਬੰਦੀ ਆ ਟੀਵੀ ਜਾਂ ਸੋਸ਼ਲ ਮੀਡੀਆ ਇਹਨਾਂ ਦੀ ਜਗ੍ਹਾ ਨਹੀਂ ਆ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਅਸੀਂ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ